ਲੋਕੀ ਦੇਖਣ ਕਿ ਕਮਲ ਮਰੀ ਨਹੀਂ ਹਲੇ ਤੱਕ, ਜਿਉਂਦੀ ਆ। ਆਪਣਾ ਫੋਨ
ਨਹੀਂ ਮਰੀ, ਨਹੀਂ ਮਰੀ, Kamal kaur ਨਹੀਂ ਮਰੀ। ਸੋਸ਼ਲ ਮੀਡੀਆ ਤੇ ਚਾਰੇ ਪਾਸੇ ਇੱਕ ਵੀਡੀਓ ਵਾਇਰਲ ਹੋ ਰਹੀ ਏ, ਜਿਹਦੇ ਵਿੱਚ ਇਹ ਕੰਚਨ ਕੁਮਾਰੀ ਕਹਿੰਦੀ ਪਈ ਏ ਕਿ ਮੈਂ ਅਜੇ ਤੱਕ ਮਰੀ ਨਹੀਂ ਆ, ਮੈਨੂੰ ਸੋਸ਼ਲ ਮੀਡੀਆ ਤੇ ਐਵੇਂ ਤੁਸੀਂ ਕਹੀ ਜਾ ਰਹੇ ਹੋ ਕਿ ਮੈਂ ਮਰ ਗਈ ਆ, ਮੈਂ ਜਿਉਂਦੀ ਆ, ਮੈਂ ਠੀਕ ਨਹੀਂ ਸੀ, ਮੈਂ ਹਸਪੀਟਲ ਐਡਮਿਟ ਆ। ਸੋ ਇਸ ਕਰਕੇ ਇਸ ਵੀਡੀਓ ਨੂੰ ਲੋਕ ਬਹੁਤ ਹੀ ਜ਼ਿਆਦਾ ਵਾਇਰਲ ਕਰ ਰਹੇ ਆ ਤੇ ਕਹਿ ਰਹੇ ਆ ਵੀ ਕਮਲ ਜਿੰਦੀ ਆ। ਸੋ ਬਹੁਤ ਸਾਰੇ ਲੋਕ ਇਸ ਵੀਡੀਓ ਨੂੰ ਦੇਖ ਕੇ ਵੀ ਇਹੀ ਜੱਜ ਕਰ ਰਹੇ ਆ ਕਿ ਕਮਲ ਸੱਚੀ ਜਿੰਦੀ ਆ, ਫਿਰ ਜੋ ਔਰਤ ਨੂੰ ਮਾਰਿਆ ਗਿਆ ਉਹ ਔਰਤ ਕੌਣ ਆ? ਸੋ ਚਾਰੇ ਪਾਸੇ ਹੁਣ ਇਹ ਦਵਾਈ ਪਈ ਹੋਈ ਆ, ਕਮਲ ਦੀ ਵੀਡੀਓ ਬਹੁਤ ਹੀ ਜ਼ਿਆਦਾ ਇਹ ਵਾਇਰਲ ਹੋ ਰਹੀ ਆ। ਪਰ ਤੁਹਾਨੂੰ ਦੱਸ ਦਈਏ ਕਿ ਇਸ ਵਾਇਰਲ ਹੋ ਰਹੀ ਵੀਡੀਓ ਦਾ ਅਸਲ ਸੱਚ ਕੁਝ ਹੋਰ ਹੀ ਆ।
ਮੇਰੀ ਲਾਈਵ ਵੱਧ ਤੋਂ ਵੱਧ ਲੋਕੀ ਦੇਖਣ ਕਿ ਕਮਲ ਮਰੀ ਨਹੀਂ ਹਲੇ ਤੱਕ, ਜਿਉਂਦੀ ਆ। ਆਪਣਾ ਫੋਨ ਜਦੋਂ ਫੋਨ ਚਲਾਇਆ, ਨੈਟ ਔਨ ਕੀਤਾ ਕਿ ਆ ਤਾਂ ਮੈਂ ਮੈਨੂੰ ਜਿਉਂਦੇ ਜੀ ਮਾਰਦਾ ਪਿਆ, ਕੌਣ ਇਹ? ਮੈਂ ਐਡਮਿਟ ਸੀਗੀ ਹਸਪੀਟਲ 'ਚ ਤੇ ਮੇਰੇ ਮਰਨ ਦੀ ਨਿਊਜ਼ ਮੈਂ ਦੇਖ ਰਹੀ ਹਾਂ। ਦੋਸਤੋ, ਵੱਧ ਤੋਂ ਵੱਧ ਲਾਈਵ ਸ਼ੇਅਰ ਕਰ ਦਿਓ ਕਿ ਲੋਕਾਂ ਨੂੰ ਪਤਾ ਲੱਗੇ ਕਿ ਆਹ ਖਬਰ ਝੂਠੀ ਸੀਗੀ।
ਇਹ ਵੀਡੀਓ ਕਮਲ ਦੀ ਬਹੁਤ ਪੁਰਾਣੀ ਆ। ਪਹਿਲਾਂ ਜਦੋਂ ਇੱਕ ਵਾਰੀ ਕੋਈ ਮੁੱਦਾ ਭਖਿਆ ਸੀ ਤਾਂ ਉਦੋਂ ਦੀ ਆ ਵੀਡੀਓ। ਉਦੋਂ ਵੀ ਕਈ ਪੋਸਟਾਂ ਪਈਆਂ ਸੀ ਵੀ ਕਮਲ ਮਰ ਗਈ, ਤਾਂ ਕਰਕੇ ਉਦੋਂ ਕਮਲ ਲਾਈਵ ਹੋ ਕੇ ਦੱਸਦੀ ਸੀ ਕਿ ਮੈਂ ਜਿਉਂਦੀ ਆ। ਸੋ ਹੁਣ ਲੋਕ ਉਸ ਦੀ ਪੁਰਾਣੀ ਵੀਡੀਓ ਉਠਾ ਕੇ ਸੋਸ਼ਲ ਮੀਡੀਆ ਤੇ ਵਾਇਰਲ ਕਰ ਰਹੇ ਆ, ਪਰ ਯਾਰੋ ਕਮਲ ਮਰ ਚੁੱਕੀ ਏ। ਸੋ ਇਹ ਸੀ ਇਸ ਵਾਇਰਲ ਹੋ ਰਹੀ ਵੀਡੀਓ ਦਾ ਅਸਲ ਸੱਚ। ਸੋ ਤੁਸੀਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ ਤਾਂ ਜੋ ਲੋਕਾਂ ਨੂੰ ਇਸ ਵਾਇਰਲ ਹੋ ਰਹੀ ਵੀਡੀਓ ਦਾ ਅਸਲ ਸੱਚ ਪਤਾ ਲੱਗ ਸਕੇ। ਸੋ ਇਹ ਵੀਡੀਓ ਇੱਥੇ ਖਤਮ ਕਰਦੇ ਹਾਂ, ਮਿਲਦੇ ਹਾਂ ਕਿਸੇ ਨਵੀਂ ਵੀਡੀਓ ਨਾਲ। ਰੱਬ ਰਾਖਾ।